ਪਿਆਰੇ ਦੋਸਤੋ, ਇਸ ਲੈਕਚਰ ਵਿੱਚ ਤੁਹਾਡਾ ਸਵਾਗਤ ਹੈ, ਜਿਸ ਦਾ ਵਿਸ਼ਾ ਡਾਇਨਮਿਕ ਰੈਮ ਅਤੇ DDR ਰੈਮ ਹੈ। ਪਿਛਲੇ ਲੈਕਚਰਾਂ ਵਿੱਚ ਅਸੀਂ ਮੈਮਰੀ ਦੇ ਵਰਗੀਕਰਨ, ਰੈਂਡਮ ਐਕਸੈਸ ਮੈਮਰੀ ਭਾਵ ਰੈਮ ਅਤੇ ਸਟੈਟਿਕ ਰੈਮ ਭਾਵ SRAM ਬਾਰੇ ਸਿੱਖਿਆ ਸੀ। SRAM ਤੇਜ਼ ਹੈ ਅਤੇ ਇਸ ਨੂੰ ਰਿਫਰੈਸ਼ ਕਰਨ ਦੀ ਲੋੜ ਨਹੀਂ ਪੈਂਦੀ, ਪਰ ਇਹ ਮਹਿੰਗੀ ਹੈ ਅਤੇ ਵੱਧ ਥਾਂ ਘੇਰਦੀ ਹੈ, ਜਿਸ ਕਰਕੇ ਇਹ ਵੱਡੀ ਸਮਰੱਥਾ ਵਾਲੀ ਮੈਮਰੀ ਲਈ ਢੁਕਵੀਂ ਨਹੀਂ। ਇਹਨਾਂ ਸੀਮਾਵਾਂ ਨੂੰ ਦੂਰ ਕਰਨ ਲਈ ਡਾਇਨਮਿਕ ਰੈਮ ਭਾਵ DRAM ਨੂੰ ਵਿਕਸਿਤ ਕੀਤਾ ਗਿਆ ਸੀ। ਇਹ ਵਧੇਰੇ ਡਾਟਾ ਸਟੋਰ ਕਰਨ ਲਈ ਇੱਕ ਕਿਫਾਇਤੀ ਅਤੇ ਸੰਖੇਪ ਹੱਲ ਪ੍ਰਦਾਨ ਕਰਦੀ ਹੈ। ਇਸ ਲੈਕਚਰ ਵਿੱਚ ਅਸੀਂ ਜਾਣਾਂਗੇ ਕਿ DRAM ਕਿਵੇਂ ਕੰਮ ਕਰਦੀ ਹੈ, ਇਸ ਨੂੰ ਰਿਫਰੈਸ਼ ਕਰਨ ਦੀ ਲੋੜ ਕਿਉਂ ਹੁੰਦੀ ਹੈ ਅਤੇ ਇਹ SDRAM ਅਤੇ DDR ਰੈਮ ਵਰਗੀਆਂ ਤੇਜ਼ ਕਿਸਮਾਂ ਵਿੱਚ ਕਿਵੇਂ ਵਿਕਸਿਤ ਹੋਈ। DRAM ਇੱਕ ਐਸੀ ਮੈਮਰੀ ਹੈ ਜੋ ਡਾਟਾ ਨੂੰ ਛੋਟੇ ਕੈਪੈਸਿਟਰਾਂ ਅਤੇ ਟਰਾਂਜ਼ਿਸਟਰਾਂ ਦੀ ਮਦਦ ਨਾਲ ਸਟੋਰ ਕਰਦੀ ਹੈ। DRAM ਦੇ ਹਰ ਮੈਮਰੀ ਸੈੱਲ ਵਿੱਚ ਇੱਕ ਕੈਪੈਸਿਟਰ ਅਤੇ ਇੱਕ ਟਰਾਂਜ਼ਿਸਟਰ ਹੁੰਦਾ ਹੈ। ਕੈਪੈਸਿਟਰ ਵਿੱਚ ਇਲੈਕਟ੍ਰੀਕਲ ਚਾਰਜ ਹੁੰਦਾ ਹੈ ਜੋ ਡਾਟਾ ਨੂੰ ਦਰਸਾਉਂਦਾ ਹੈ, ਜਦਕਿ ਟਰਾਂਜ਼ਿਸਟਰ ਡਾਟਾ ਦੇ ਪ੍ਰਵਾਹ ਨੂੰ ਨਿਯੰਤਰਿਤ ਕਰਦਾ ਹੈ। SRAM ਦੇ ਉਲਟ, ਜੋ ਬਿਜਲੀ ਦੀ ਸਪਲਾਈ ਹੋਣ ਤੱਕ ਡਾਟਾ ਨੂੰ ਬਰਕਰਾਰ ਰੱਖਦੀ ਹੈ, DRAM ਵਿੱਚ ਲੀਕੇਜ ਕਰਕੇ ਚਾਰਜ ਹੌਲੀ-ਹੌਲੀ ਘਟ ਜਾਂਦਾ ਹੈ। DRAM ਵਿੱਚ ਰਿਫਰੈਸ਼ ਨਾਂ ਦੀ ਇੱਕ ਪ੍ਰਕਿਰਿਆ ਦੀ ਲੋੜ ਪੈਂਦੀ ਹੈ, ਜਿਸ ਵਿੱਚ ਚਾਰਜ ਨੂੰ ਸਮੇਂ-ਸਮੇਂ ਤੇ ਮੁੜ ਭਰਿਆ ਜਾਂਦਾ ਹੈ। ਇਹ ਰਿਫਰੈਸ਼ ਪ੍ਰਕਿਰਿਆ ਕਾਰਨ DRAM SRAM ਤੋਂ ਹੌਲੀ ਕੰਮ ਕਰਦਾ ਹੈ, ਪਰ DRAM ਦੀ ਬਣਤਰ ਬਹੁਤ ਸਰਲ ਹੁੰਦੀ ਹੈ, ਜਿਸ ਕਰਕੇ ਇਹ ਵੱਧ ਡਾਟਾ ਨੂੰ ਘੱਟ ਥਾਂ 'ਚ ਸਟੋਰ ਕਰ ਸਕਦੀ ਹੈ। ਨਤੀਜੇ ਵਜੋਂ DRAM SRAM ਨਾਲੋਂ ਸਸਤੀ ਅਤੇ ਸੰਘਣੀ ਹੁੰਦੀ ਹੈ, ਜਿਸ ਕਰਕੇ ਇਹ ਕੰਪਿਊਟਰਾਂ ਅਤੇ ਹੋਰ ਡਿਵਾਈਸਾਂ ਦੀ ਮੁੱਖ ਮੈਮਰੀ ਵਜੋਂ ਵਰਤੀ ਜਾਂਦੀ ਹੈ। DRAM ਦੀ ਕਾਰਵਾਈ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਕੈਪੈਸਿਟਰ ਵਿੱਚ ਚਾਰਜ ਸਟੋਰ ਕਰਨ ਲਈ ਇੱਕ ਵੋਲਟੇਜ ਲਗਾਈ ਜਾਂਦੀ ਹੈ। ਜੇਕਰ ਕੈਪੈਸਿਟਰ ਵਿੱਚ ਚਾਰਜ ਮੌਜੂਦ ਹੋਵੇ ਤਾਂ ਇਹ ਬਾਈਨਰੀ 1 ਨੂੰ ਦਰਸਾਉਂਦਾ ਹੈ, ਜੇਕਰ ਚਾਰਜ ਨਾ ਹੋਵੇ ਤਾਂ ਇਹ ਬਾਈਨਰੀ 0 ਨੂੰ ਦਰਸਾਉਂਦਾ ਹੈ। ਪਰ ਚਾਰਜ ਲੀਕੇਜ ਕਰਕੇ ਸਮੇਂ ਦੇ ਨਾਲ DRAM ਸੈੱਲਾਂ ਵਿੱਚ ਮੌਜੂਦ ਡਾਟਾ ਮਿਟਣ ਦਾ ਖਤਰਾ ਬਣ ਜਾਂਦਾ ਹੈ। ਇਸ ਕਰਕੇ DRAM ਵਿੱਚ ਡਾਟਾ ਨੂੰ ਬਰਕਰਾਰ ਰੱਖਣ ਲਈ ਰਿਫਰੈਸ਼ ਕਰਨਾ ਲਾਜ਼ਮੀ ਹੁੰਦਾ ਹੈ। ਇਹ ਰਿਫਰੈਸ਼ ਪ੍ਰਕਿਰਿਆ ਆਟੋਮੈਟਿਕ ਤਰੀਕੇ ਨਾਲ ਮੈਮੋਰੀ ਕੰਟਰੋਲਰ ਵਜੋਂ ਸੰਭਾਲੀ ਜਾਂਦੀ ਹੈ। DRAM ਦੇ ਰਿਫਰੈਸ਼ ਕਰਨ ਦੇ ਦੋ ਮੁੱਖ ਤਰੀਕੇ ਹਨ, ਆਟੋ ਰਿਫਰੈਸ਼ ਅਤੇ ਸੈਲਫ ਰਿਫਰੈਸ਼। ਆਟੋ ਰਿਫਰੈਸ਼ ਵਿੱਚ ਮੈਮੋਰੀ ਕੰਟਰੋਲਰ ਨਿਯਮਤ ਸਮੇਂ ਅੰਤਰਾਲ ਤੇ ਰਿਫਰੈਸ਼ ਕਮਾਂਡ ਭੇਜਦਾ ਹੈ। ਇਸ ਤਰੀਕੇ ਨਾਲ ਸਭ ਸੈੱਲ ਉਹਨਾਂ ਦੇ ਚਾਰਜ ਮਿਟਣ ਤੋਂ ਪਹਿਲਾਂ ਹੀ ਰਿਫਰੈਸ਼ ਹੋ ਜਾਂਦੇ ਹਨ। ਸੈਲਫ ਰਿਫਰੈਸ਼ ਵਿੱਚ DRAM chip ਆਪੇ ਰਿਫਰੈਸ਼ ਕਰਦੀ ਹੈ, ਬਿਨਾਂ ਮੈਮੋਰੀ ਕੰਟਰੋਲਰ ਉੱਤੇ ਨਿਰਭਰ ਕੀਤੇ।
ਇਹ ਤਕਨੀਕ ਘੱਟ ਪਾਵਰ ਐਪਲੀਕੇਸ਼ਨਾਂ ਜਿਵੇਂ ਕਿ ਲੈਪਟਾਪ ਅਤੇ ਮੋਬਾਈਲ ਡਿਵਾਈਸਾਂ ਵਿੱਚ ਉਪਯੋਗੀ ਹੈ, ਜਿੱਥੇ ਬਿਜਲੀ ਦੀ ਖਪਤ ਨੂੰ ਘੱਟ ਤੋਂ ਘੱਟ ਕਰਨ ਦੀ ਲੋੜ ਹੁੰਦੀ ਹੈ। ਡੀ ਰੈਮ ਵਿੱਚ ਰਿਫਰੈਸ਼ ਆਮ ਤੌਰ 'ਤੇ ਕਤਾਰ ਦਰ ਕਤਾਰ ਭਾਵ ਰੋ ਬਾਈ ਰੋ ਕੀਤਾ ਜਾਂਦਾ ਹੈ। ਮੈਮੋਰੀ ਕੰਟਰੋਲਰ ਇੱਕ ਰੋ ਚੁਣਦਾ ਹੈ, ਸਟੋਰ ਕੀਤੇ ਡਾਟਾ ਨੂੰ ਪੜ੍ਹਦਾ ਹੈ ਅਤੇ ਉਹੀ ਡਾਟਾ ਮੁੜ ਉਸੇ ਸਥਾਨ 'ਤੇ ਲਿਖ ਕੇ ਚਾਰਜ ਨੂੰ ਦੁਬਾਰਾ ਭਰਦਾ ਹੈ। ਇਹ ਪ੍ਰਕਿਰਿਆ ਸਾਰੀਆਂ ਰੋਜ਼ ਲਈ ਇੱਕ ਖਾਸ ਸਮੇਂ ਦੇ ਅੰਤਰਾਲ ਵਿੱਚ ਦੁਹਰਾਈ ਜਾਂਦੀ ਹੈ। ਕਿਉਂਕਿ ਰਿਫਰੈਸ਼ ਕਰਨ ਵਿੱਚ ਸਮਾਂ ਲੱਗਦਾ ਹੈ, ਇਸ ਕਰਕੇ ਡੀ ਰੈਮ ਦੀ ਗਤੀ SRAM ਨਾਲੋਂ ਘੱਟ ਹੁੰਦੀ ਹੈ। ਪਰ ਇਹ ਸਮਝੌਤਾ ਸਵੀਕਾਰਯੋਗ ਹੈ ਕਿਉਂਕਿ ਡੀ ਰੈਮ ਘੱਟ ਲਾਗਤ 'ਤੇ ਵੱਡੀ ਸਟੋਰੇਜ ਸਮਰੱਥਾ ਪ੍ਰਦਾਨ ਕਰਦੀ ਹੈ। ਸਮੇਂ ਦੇ ਨਾਲ ਡੀ ਰੈਮ ਦੀਆਂ ਵੱਖ-ਵੱਖ ਕਿਸਮਾਂ ਨੂੰ ਪ੍ਰਦਰਸ਼ਨ ਅਤੇ ਕੁਸ਼ਲਤਾ ਨੂੰ ਬਿਹਤਰ ਬਣਾਉਣ ਲਈ ਵਿਕਸਿਤ ਕੀਤਾ ਗਿਆ। ਸਭ ਤੋਂ ਆਮ ਵਰਤੀਆਂ ਜਾਣ ਵਾਲੀਆਂ ਕਿਸਮਾਂ ਰਵਾਇਤੀ DRAM, fast page mode DRAM, extended data out DRAM ਅਤੇ ਸਿੰਕ੍ਰੋਨਸ ਡੀ ਰੈਮ ਹਨ। ਇਹਨਾਂ ਵਿੱਚੋਂ ਹਰ ਇੱਕ ਵਿੱਚ ਕੁਝ ਵਿਸ਼ੇਸ਼ਤਾਵਾਂ ਹਨ ਜੋ ਮੈਮੋਰੀ ਦੇ ਕਾਰਜ ਵਿੱਚ ਸੁਧਾਰ ਕਰਦੀਆਂ ਹਨ। ਰਵਾਇਤੀ ਭਾਵ ਕਨਵੈਨਸ਼ਨਲ ਡੀ ਰੈਮ, ਜਿਸ ਨੂੰ ਅਸਿੰਕ੍ਰੋਨਸ ਡੀ ਰੈਮ ਵੀ ਕਿਹਾ ਜਾਂਦਾ ਹੈ, ਸਿਸਟਮ ਦੇ ਕਲੌਕ ਨਾਲ ਸਮਕਾਲੀਕਰਨ ਜਾਣੀ ਕਿ ਸਿੰਕ੍ਰੋਨਾਈਜੇਸ਼ਨ ਤੋਂ ਬਿਨਾਂ ਕੰਮ ਕਰਦੀ ਹੈ। ਪ੍ਰੋਸੈਸਰ ਨੂੰ ਮੈਮੋਰੀ ਆਪਰੇਸ਼ਨ ਪੂਰਾ ਹੋਣ ਦੀ ਉਡੀਕ ਕਰਨੀ ਪੈਂਦੀ ਹੈ, ਜਿਸ ਕਰਕੇ ਰਵਾਇਤੀ ਡੀ ਰੈਮ ਨੂੰ ਆਧੁਨਿਕ ਸਿਸਟਮਾਂ ਵਿੱਚ ਤੇਜ਼ ਵਿਕਲਪਾਂ ਦੁਆਰਾ ਬਦਲ ਦਿੱਤਾ ਗਿਆ ਹੈ। ਇਹ ਕਤਾਰ ਅਤੇ ਕਾਲਮ ਭਾਵ ਰੋਜ਼ ਐਂਡ ਕਾਲਮ ਐਡਰੈਸਿੰਗ ਵਿਧੀ ਦੀ ਪਾਲਣਾ ਕਰਦੀ ਹੈ, ਪਰ ਹਰ ਨਵੀਂ ਰਿਕੁਐਸਟ ਲਈ ਇੱਕ ਨਵੇਂ ਐਕਸੈਸ ਸਾਈਕਲ ਦੀ ਲੋੜ ਹੁੰਦੀ ਹੈ, ਜਿਸ ਨਾਲ ਲਗਾਤਾਰ ਮੈਮੋਰੀ ਐਕਸੈਸ ਹੌਲੀ ਹੋ ਜਾਂਦੀ ਹੈ। ਫਾਸਟ ਪੇਜ ਮੋਡ ਡੀ ਰੈਮ, ਜਿਸ ਨੂੰ ਸੰਖੇਪ ਵਿੱਚ FPM DRAM ਕਿਹਾ ਜਾਂਦਾ ਹੈ, ਰਵਾਇਤੀ ਡੀ ਰੈਮ ਦਾ ਇੱਕ ਸੁਧਰਿਆ ਹੋਇਆ ਰੂਪ ਸੀ। ਇਸ ਨੇ ਕਈ ਕਾਲਮ ਐਡਰੈਸਸ ਤੱਕ ਪਹੁੰਚ ਕਰਦੇ ਸਮੇਂ ਰੋ ਐਡਰੈਸ ਨੂੰ ਕਿਰਿਆਸ਼ੀਲ ਰੱਖ ਕੇ ਇੱਕੋ ਰੋ ਵਿੱਚ ਸਟੋਰ ਕੀਤੇ ਡਾਟਾ ਤੱਕ ਤੇਜ਼ ਪਹੁੰਚ ਨੂੰ ਸੰਭਵ ਬਣਾਇਆ। ਇਸ ਕਾਰਨ ਲਗਾਤਾਰ ਮੈਮੋਰੀ ਸਥਾਨਾਂ ਨੂੰ ਲੱਭਣ ਵਿੱਚ ਲੱਗਣ ਵਾਲਾ ਸਮਾਂ ਘੱਟ ਹੋ ਗਿਆ। ਨਤੀਜੇ ਵਜੋਂ FPM DRAM ਪੁਰਾਣੇ ਕੰਪਿਊਟਿੰਗ ਸਿਸਟਮਾਂ ਵਿੱਚ ਬਹੁਤ ਵਰਤੀ ਗਈ। ਐਕਸਟੈਂਡਡ ਡਾਟਾ ਆਊਟ DRAM ਜਾਣੀ ਕਿ EDO DRAM ਨੂੰ ਗਤੀ ਨੂੰ ਹੋਰ ਬਿਹਤਰ ਬਣਾਉਣ ਲਈ ਵਿਕਸਿਤ ਕੀਤਾ ਗਿਆ ਸੀ। ਇਸ ਵਿੱਚ ਪਿਛਲੇ ਡਾਟਾ ਦੀ ਟ੍ਰਾਂਸਫਰ ਜਾਰੀ ਰਹਿਣ ਦੇ ਦੌਰਾਨ ਨਵੀਂ ਮੈਮੋਰੀ ਐਕਸੈਸ ਸ਼ੁਰੂ ਕਰਨ ਦੀ ਸਮਰੱਥਾ ਸੀ, ਜਿਸ ਕਰਕੇ ਮੈਮੋਰੀ ਆਪਰੇਸ਼ਨ ਵਿਚਕਾਰ ਲੱਗਣ ਵਾਲਾ ਉਡੀਕ ਸਮਾਂ ਘੱਟ ਹੋ ਗਿਆ। FPM DRAM ਦੇ ਉਲਟ EDO DRAM data ਨੂੰ ਲੰਬੇ ਸਮੇਂ ਤੱਕ ਵੈਧ ਭਾਵ ਵੈਲਿਡ ਰੱਖਦੀ ਸੀ, ਜਿਸ ਨਾਲ ਪ੍ਰੋਸੈਸਰ ਨਾਲ ਬਿਹਤਰ ਤਾਲਮੇਲ ਬਣਿਆ ਰਹਿੰਦਾ ਸੀ। ਹਾਲਾਂਕਿ ਇਹ ਇੱਕ ਅਨੁਕੂਲ ਮੈਮੋਰੀ ਕੰਟਰੋਲਰ ਦੀ ਮੰਗ ਕਰਦੀ ਸੀ, ਜਿਸ ਨੇ ਇਸ ਦੀ ਵਿਆਪਕ ਵਰਤੋਂ ਨੂੰ ਸੀਮਤ ਕਰ ਦਿੱਤਾ।
ਅਗਲੀ ਵੱਡੀ ਸਫਲਤਾ ਸਿੰਕ੍ਰੋਨਸ ਡੀ ਰੈਮ ਜਾਣੀ ਕਿ SDRAM ਸੀ। ਪੁਰਾਣੀਆਂ ਡੀ ਰੈਮ ਕਿਸਮਾਂ ਦੇ ਉਲਟ SDRAM system clock ਦੇ ਨਾਲ ਸਿੰਕ੍ਰੋਨਾਈਜ਼ ਹੋ ਕੇ ਕੰਮ ਕਰਦੀ ਹੈ, ਜਿਸ ਨਾਲ ਇਹ ਕਈ ਨਿਰਦੇਸ਼ਾਂ ਦੀ ਸੰਭਾਲ ਸਮਰੱਥਾ ਨੂੰ ਬਿਹਤਰ ਬਣਾਉਂਦੀ ਹੈ। ਇਸ ਸਿੰਕ੍ਰੋਨਾਈਜੇਸ਼ਨ ਨਾਲ ਪਾਈਪਲਾਈਨ ਆਪਰੇਸ਼ਨ ਸੰਭਵ ਹੁੰਦਾ ਹੈ, ਜਿਸ ਦਾ ਮਤਲਬ ਹੈ ਕਿ ਜਦੋਂ ਇੱਕ ਡਾਟਾ ਬੇਨਤੀ ਭਾਵ ਡਾਟਾ ਰਿਕੁਐਸਟ ਦੀ ਪ੍ਰਕਿਰਿਆ ਚੱਲ ਰਹੀ ਹੁੰਦੀ ਹੈ, ਤਾਂ ਅਗਲੀ ਰਿਕੁਐਸਟ ਦੀ ਤਿਆਰੀ ਵੀ ਕੀਤੀ ਜਾ ਸਕਦੀ ਹੈ। SDRAM ਨੇ ਡਾਟਾ ਟ੍ਰਾਂਸਫਰ ਦੀ ਕਾਰਗੁਜ਼ਾਰੀ ਵਿੱਚ ਸੁਧਾਰ ਕੀਤਾ ਅਤੇ ਇਹ ਆਧੁਨਿਕ ਮੈਮੋਰੀ ਤਕਨਾਲੋਜੀਆਂ ਦੀ ਨੀਂਹ ਬਣ ਗਈ। DRAM ਦੀ ਗਤੀ ਅਤੇ ਕਾਰਗੁਜ਼ਾਰੀ ਨੂੰ ਹੋਰ ਵਧਾਉਣ ਲਈ ਡਬਲ ਡਾਟਾ ਰੇਟ ਰੈਮ ਜਾਣੀ ਕਿ DDR ਰੈਮ ਨਾਂ ਦੀ ਨਵੀਂ ਮੈਮੋਰੀ ਵਿਕਸਿਤ ਕੀਤੀ ਗਈ। DDR ਰੈਮ ਕਲੌਕ ਸਿਗਨਲ ਦੇ ਵੱਧਦੇ ਭਾਵ ਰਾਈਜ਼ਿੰਗ ਅਤੇ ਡਿੱਗਦੇ ਭਾਵ ਫਾਲਿੰਗ ਦੋਨੋਂ ਐਜਸ ਤੇ ਡਾਟਾ ਨੂੰ ਪੜ੍ਹਨਾ ਅਤੇ ਲਿਖਣਾ ਸੰਭਵ ਬਣਾਉਂਦੀ ਹੈ, ਜਿਸ ਨਾਲ ਕੁੱਲ ਡਾਟਾ ਟ੍ਰਾਂਸਫਰ ਵੱਧਦਾ ਹੈ। ਇਸ ਦਾ ਮਤਲਬ ਹੈ ਕਿ DDR ਰੈਮ SD ਰੈਮ ਨਾਲੋਂ ਹਰ ਕਲੌਕ ਸਾਈਕਲ ਵਿੱਚ ਦੁੱਗਣਾ ਡਾਟਾ ਟ੍ਰਾਂਸਫਰ ਕਰ ਸਕਦੀ ਹੈ, ਜਿਸ ਨਾਲ ਮੈਮੋਰੀ ਕਾਰਗੁਜ਼ਾਰੀ ਵਿੱਚ ਕਾਫੀ ਸੁਧਾਰ ਹੁੰਦਾ ਹੈ। DDR ਰੈਮ ਇੱਕ ਉੱਨਤ ਸਿਗਨਲਿੰਗ ਤਕਨੀਕ ਦੀ ਵਰਤੋਂ ਕਰਦੀ ਹੈ, ਜੋ ਬਿਜਲੀ ਦੀ ਖਪਤ ਨੂੰ ਘਟਾਉਂਦੀ ਹੈ ਅਤੇ ਡਾਟਾ ਟ੍ਰਾਂਸਫਰ ਦਰ ਨੂੰ ਵਧਾਉਂਦੀ ਹੈ। ਇਹ ਰਵਾਇਤੀ SD ਰੈਮ ਦੇ ਮੁਕਾਬਲੇ ਘੱਟ ਵੋਲਟੇਜ ਪੱਧਰ ਤੇ ਕੰਮ ਕਰਦੀ ਹੈ। ਇਸ ਕਾਰਨ DDR ਰੈਮ ਨਾ ਸਿਰਫ ਤੇਜ਼ ਹੁੰਦੀ ਹੈ, ਸਗੋਂ ਊਰਜਾ ਕੁਸ਼ਲ ਵੀ ਹੁੰਦੀ ਹੈ, ਜੋ ਕਿ ਆਧੁਨਿਕ ਕੰਪਿਊਟਿੰਗ ਯੰਤਰਾਂ ਲਈ ਬਹੁਤ ਮਹੱਤਵਪੂਰਨ ਹੈ। DDR ਰੈਮ ਦੀਆਂ ਕਈ ਪੀੜ੍ਹੀਆਂ ਭਾਵ ਜਨਰੇਸ਼ਨਸ ਹਨ, ਜੋ ਗਤੀ, ਕਾਰਗੁਜ਼ਾਰੀ ਅਤੇ ਡਾਟਾ ਬੈਂਡਵਿਡਥ ਵਿੱਚ ਸੁਧਾਰ ਕਰਦੀਆਂ ਹਨ। DDR1 ਨੇ ਪਹਿਲੀ ਵਾਰ ਡਬਲ ਡਾਟਾ ਰੇਟ ਟ੍ਰਾਂਸਫਰ ਨੂੰ ਸੰਭਵ ਬਣਾਇਆ, ਪਰ ਇਸ ਦੀ ਬਿਜਲੀ ਦੀ ਖਪਤ ਬਹੁਤ ਜ਼ਿਆਦਾ ਸੀ। DDR2 ਨੇ ਬਿਜਲੀ ਦੀ ਖਪਤ ਨੂੰ ਘਟਾਇਆ ਅਤੇ ਡਾਟਾ ਟ੍ਰਾਂਸਫਰ ਗਤੀ ਨੂੰ ਵਧਾਇਆ। DDR3 ਨੇ ਬੈਂਡਵਿਡਥ ਵਿੱਚ ਹੋਰ ਸੁਧਾਰ ਕੀਤਾ ਅਤੇ ਘੱਟ ਵੋਲਟੇਜ ਤੇ ਕੰਮ ਕੀਤਾ। DDR4 ਨੇ ਮੈਮੋਰੀ ਘਣਤਾ ਅਤੇ ਕਾਰਗੁਜ਼ਾਰੀ ਵਿੱਚ ਮਹੱਤਵਪੂਰਨ ਸੁਧਾਰ ਕੀਤੇ ਅਤੇ ਬਿਜਲੀ ਦੀ ਖਪਤ ਨੂੰ ਹੋਰ ਘਟਾਇਆ। ਸਭ ਤੋਂ ਨਵੀਂ DDR5 ਨੇ ਸਭ ਤੋਂ ਵੱਧ ਡਾਟਾ ਦਰਾਂ, ਬਿਹਤਰ ਊਰਜਾ ਸੰਭਾਲ ਅਤੇ ਵੱਧ ਬੈਂਡਵਿਡਥ ਪੇਸ਼ ਕੀਤੀ, ਜਿਸ ਕਰਕੇ ਇਹ ਉੱਨਤ ਕੰਪਿਊਟਿੰਗ ਕਾਰਜਾਂ ਲਈ ਬਹੁਤ ਢੁਕਵੀਂ ਹੈ। DDR ਰੈਮ ਆਪਣੀ ਤੇਜ਼ ਗਤੀ, ਕਾਰਗੁਜ਼ਾਰੀ ਅਤੇ ਕਾਰਗਰ ਊਰਜਾ ਖਪਤ ਕਰਕੇ ਕੰਪਿਊਟਰ ਮੈਮੋਰੀ ਲਈ ਮਿਆਰੀ ਪਸੰਦ ਬਣ ਗਈ ਹੈ। ਇਹ ਡੈਸਕਟਾਪ, ਲੈਪਟਾਪ, ਸਰਵਰ ਅਤੇ ਹੋਰ ਕੰਪਿਊਟਿੰਗ ਉਪਕਰਣਾਂ ਵਿੱਚ ਵਰਤੀ ਜਾਂਦੀ ਹੈ, ਜਿੱਥੇ ਤੇਜ਼ ਅਤੇ ਭਰੋਸੇਯੋਗ ਮੈਮੋਰੀ ਦੀ ਲੋੜ ਹੁੰਦੀ ਹੈ। DDR technology ਵਿੱਚ ਹੋ ਰਹੇ ਨਿਰੰਤਰ ਸੁਧਾਰ ਯਕੀਨੀ ਬਣਾਉਂਦੇ ਹਨ ਕਿ ਆਧੁਨਿਕ ਸਿਸਟਮ ਵਧੇਰੇ ਜਟਿਲ ਕਾਰਜਾਂ ਨੂੰ ਬਿਹਤਰ ਕਾਰਗੁਜ਼ਾਰੀ ਨਾਲ ਸੰਭਾਲ ਸਕਣ। ਇਸ ਨਾਲ DRAM ਅਤੇ ਇਸ ਦੇ ਵਿਕਾਸ ਉੱਤੇ ਸਾਡੀ ਚਰਚਾ ਪੂਰੀ ਹੁੰਦੀ ਹੈ। ਡਿਜੀਟਲ ਸਿਸਟਮਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਡਿਜ਼ਾਈਨ ਕਰਨ ਲਈ ਇਹਨਾਂ ਮੈਮੋਰੀ ਤਕਨਾਲੋਜੀਆਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅਗਲੇ ਲੈਕਚਰ ਵਿੱਚ ਅਸੀਂ ਰੋਮ ਆਰਕੀਟੈਕਚਰ ਅਤੇ ਉਹਨਾਂ ਦੇ ਉਪਯੋਗਾਂ ਦੀ ਜਾਣਕਾਰੀ ਲਵਾਂਗੇ। ਇਸ ਲੈਕਚਰ ਵਿੱਚ ਸ਼ਾਮਲ ਹੋਣ ਲਈ ਧੰਨਵਾਦ।